ਦੋਸਤੋ, ਨੇਮ ਤੇ ਫੇਮ ਖੱਟਣ ਲਈ ਲੋਕ ਕਿਸ ਹੱਦ ਤੱਕ ਗਿਰ ਸਕਦੇ ਨੇ, ਇਹ ਹੁਣੇ ਹੁਣੇ ਤਾਜ਼ਾ ਤੁਸੀਂ ਦੇਖਿਆ ਕਿ ਇੱਕ ਚਾਹ ਵਾਲੀ ਕੁੜੀ ਜਿਹੜੀ ਚਾਹ ਦਾ ਖੋਖਾ ਲਾ ਕੇ ਰੋ ਰੋ ਕੇ ਆਪਣੇ ਪਿਓ ਨੂੰ ਬਦਨਾਮ ਕਰ ਰਹੀ ਸੀ। ਇੱਕ ਸਾਬਤ ਸੂਰਤ ਸਿੱਖ ਇਨਸਾਨ ਨੂੰ, ਪ੍ਰੋਪਰ ਸਿੱਖੀ ਬਾਣੇ ਦੇ ਵਿੱਚ ਇਨਸਾਨ ਨੂੰ ਆਪਣੀਆਂ ਆਪਦੀਆਂ ਹਰਕਤਾਂ ਛੁਪਾ ਕੇ ਅਤੇ ਇੱਕ ਕੁੜੀ ਬਦਨਾਮ ਕਰ ਰਹੀ ਸੀ। ਅਤੇ ਲੋਕ ਵੀ, ਆਪਣੇ ਪੰਜਾਬੀ ਵੀ, ਜਿਹੜੇ ਅਸਲ ਮਦਦ ਕਰਨ ਵਾਲੇ ਨੇ, ਅਸਲ ਗਰੀਬ ਲੋਕ ਨੇ, ਅਸਲ ਦੇ ਵਿੱਚ ਲੋਕਾਂ ਨੂੰ ਜ਼ਰੂਰਤ ਆ, ਉਹਨਾਂ ਦੀ ਮਦਦ ਨਹੀਂ ਕਰਦੇ, ਚਾਹੇ ਉਹ ਉਹਨਾਂ ਦੇ ਗੁਆਂਢ ਦੇ ਵਿੱਚ ਹੀ ਕਿਉਂ ਨਾ ਬੈਠੇ ਹੋਣ। ਯਾਰ, ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਨਹੀਂ ਹੈਗਾ ਗਰੀਬ, ਇਹ ਸਭ ਝੂਠ ਹੈ। ਤੁਹਾਡੇ ਆਸ-ਪਾਸ ਦੇ ਵਿੱਚ ਕਿੰਨੇ ਕੁ ਜ਼ਰੂਰਤਮੰਦ ਲੋਕ ਬੈਠੇ ਨੇ, ਅੱਖਾਂ ਖੋਲ੍ਹ ਕੇ ਦੇਖੋ, ਉਹਨਾਂ ਦੀ ਮਦਦ ਕਰੋ ਜਿਹੜੇ ਅਸਲ ਦੇ ਵਿੱਚ ਗਰੀਬ ਲੋਕ ਨੇ, ਅਸਲ ਦੇ ਵਿੱਚ ਜ਼ਰੂਰਤਮੰਦ ਲੋਕ ਨੇ। ਤੁਹਾਨੂੰ ਉਹ ਲੋਕ ਕਿਉਂ ਨਹੀਂ ਦਿਖਦੇ? ਇੱਕ ਨੇਮ ਤੇ ਫੇਮ ਖੱਟਣ ਲਈ ਆਪਣੇ ਹੀ ਪਿਓ ਨੂੰ ਬਦਨਾਮ ਕਰਕੇ ਕੁੜੀ ਕੁਝ ਹੀ ਦਿਨਾਂ 'ਚ ਵਾਇਰਲ ਹੋ ਗਈ ਅਤੇ ਲੋਕਾਂ ਨੇ ਸਾਥ ਦਿੱਤਾ। ਯਾਰ, ਕਿੱਥੇ ਬੈਠੇ ਹੋ ਤੁਸੀਂ? ਇਸੇ ਕਰਕੇ ਤਾਂ ਸਾਡਾ ਜਿਹੜਾ ਹੈਗਾ ਗਾ ਸਮਾਜ ਆ ਜਿਹੜਾ, ਕੁੜੀਆਂ ਜ਼ਿਆਦਾਤਰ ਇਸ ਤਰੀਕੇ ਨਾਲ ਵਾਇਰਲ ਹੋਣ ਦੇ ਪਤਾ ਨਹੀਂ ਕੀ ਕੀ ਚੱਕਰਾਂ ਦੇ ਵਿੱਚ ਕੀ ਕੁਛ ਕਰ ਦਿੰਦੀਆਂ ਨੇ। ਤੁਸੀਂ ਖਬਰ ਦੇਖੀ ਹੋਣੀ ਆ, ਤੁਸੀਂ ਨਿਊਜ਼ ਦੇਖੀ ਹੋਣੀ ਆ ਸਾਰਿਆਂ ਨੇ, ਠੀਕ ਹੈ। ਅਤੇ ਮੈਂ ਤੁਹਾਨੂੰ ਇਹ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਜਦੋਂ ਵੀ ਕਿਸੇ ਦੀ ਮਦਦ ਕਰਨੀ ਹੁੰਦੀ ਆ, ਦੇਖ ਪਰਖ ਕੇ ਕਰਿਆ ਕਰੋ। ਕਿਸੇ ਨੂੰ ਸ਼ੇਅਰ ਕਰਨਾ ਹੁੰਦਾ, ਦੇਖ ਪਰਖ ਕੇ ਕਰਿਆ ਕਰੋ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਸਾਬਤ ਸੂਰਤ ਸਿੱਖ ਬੰਦੇ ਨੂੰ ਬਦਨਾਮ ਕਰਤਾ ਉਹਨਾਂ ਨੇ। ਉਹਨਾਂ ਦੀ ਵੀਡੀਓ ਦੇਖੀ, ਵੀਡੀਓ ਦੇਖਣ ਤੋਂ ਬਾਅਦ ਪਤਾ ਲੱਗਿਆ ਯਾਰ ਮਾਂ ਉਹਨਾਂ ਦੀ, ਠੀਕ ਹੈ, ਉਹ ਬਿਮਾਰ ਅਪਾਹਿਜ ਹੈਗੀ, ਉਹ ਉਹ ਪਈ ਹੈਗੀ, ਕਿਸ ਹਾਲਤ ਦੇ ਵਿੱਚ ਉਹ ਰਹਿ ਰਹੇ ਆ। ਆਪ ਰੋਟੀਆਂ ਪਕਾਉਂਦਾ ਬੰਦਾ, ਮਾਂ ਨੂੰ ਆਪਦੀ ਨੂੰ ਸਾਂਭ ਰਿਹਾ ਹੈਗਾ। ਆਹੀ ਬਸ ਇਹਨਾਂ ਚੀਜ਼ਾਂ ਕਰਕੇ ਉਹਨੂੰ ਛੱਡ ਕੇ ਗਏ ਆ, ਭੱਜ ਕੇ ਗਏ ਆ। ਬਾਕੀ ਪੂਰੀ ਵੀਡੀਓ ਤੁਸੀਂ ਨਿਊਜ਼ ਚੈਨਲ ਅੱਜ ਚਲਾ ਹੀ ਰਹੇ ਆ, ਤੁਸੀਂ ਦੇਖ ਹੀ ਰਹੇ ਹੋਵੋਗੇ। ਇਸ ਲਈ ਵੀਰੋ, ਤੁਹਾਡੇ ਆਸ-ਪਾਸ ਦੇ ਵਿੱਚ ਬਹੁਤ ਗਰੀਬ ਲੋਕ ਬੈਠੇ ਆ, ਉਹਨਾਂ ਦੀ ਮਦਦ ਕਰਿਆ ਕਰੋ, ਐਵੇਂ ਨਾ ਚੱਕ ਕੇ ਜਿਹੜਾ ਕਿਹੜਾ ਚੜ੍ਹਾ ਦਿਆ ਕਰੋ ਵੀਡੀਓ, ਠੀਕ ਹੈ। ਸੋ ਧਿਆਨ ਦੇਣ ਦੀ ਲੋੜ ਆ ਗਈ, ਸੋਚ ਸਮਝ ਕੇ ਇਹ ਕੰਮ ਕਰਿਆ ਕਰੋ। ਧੰਨਵਾਦ ਦੋਸਤੋ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।